ਪਿਆਨਕ ਹਾਦਸੇ ਦੀ ਇਹ ਤਸਵੀਰ ਫਗਵਾੜਾ ਦੀ ਹੈ ਇੱਥੇ ਪਿੰਡ ਢੁਮੇਲੀ 'ਚ ਟਰੈਕਟਰਾਂ ਦੀ ਰੇਸ ਕਰਵਾਈ ਜਾ ਰਹੀ ਸੀ ਇਸ ਦੌਰਾਨ ਅਚਾਨਕ ਇੱਕ ਟਰੈਕਟਰ ਬੇਕਾਬੂ ਹੋ ਗਿਆ ਅਤੇ ਇਸ ਰੇਸ ਨੂੰ ਵੇਖ ਰਹੀ ਭੀੜ ਤੇ ਜਾ ਚੜਿਆ ਹਾਦਸੇ ਵਿੱਚ ਟਰੈਕਟਰ ਡਰਾਈਵਰਸ ਨੇ ਕਈ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਇਸ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ 4 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ 3 ਟਰੈਕਟਰ ਕਬਜ਼ੇ 'ਚ ਲਏ ਗਏ ਨੇ ਪੁਲਿਸ ਨੇ ਰੇਸ ਨੂੰ ਇਲੀਗਲ ਦੱਸਦਿਆਂ ਬਾਕੀ ਜ਼ਿੰਮੇਵਾਰਾਂ ਨੂੰ ਵੀ ਛੇਤੀ ਗ੍ਰਿਫਤਾਰ ਕਰਨ ਅਤੇ ਸਖਤ ਕਾਰਵਾਈ ਦੀ ਗੱਲ ਆਖੀ ਹੈ। ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾਖਲ ਹੈ। ਤੇ ਇਹ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨਾਂ ਦਾ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋ ਗਿਆ। ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ। ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤਾਂ ਜ਼ਿਆਦਾ ਹੀ ਲੱਗੀ ਸੱਟ ਉਹਦੇ। ਮੇਰੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ। ਕਿੰਨੇ ਕੁ ਲੋਕ ਜ਼ਖਮੀ ਹੋਏ ਹੈ ਵਿੱਚ ਪਤਾ ਕੁਛ। ਹਾਂ ਜੇ ਕੋਈ ਨਿਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਫੋਨ ਇੱਕ ਲੱਗਿਆ ਸੀਗਾ ਫੇ ਤੋਂ ਤੋਂ ਨੂੰ ਗੋਣ ਲੈ ਕੇ ਆ ਜੀ ਮੈਂ ਜੀ ਤੇ ਬਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂ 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 ਜੀ ਵੀ ਆ ਗਿਆ ਸੀਗਾ ਅਸੀਂ ਕਿਹੜੀ ਪਿੰਡ ਤੋਂ ਆੜ ਹੋਈਏ ਬ੍ਰਦਰ ਇਹ ਤੁਹਾਡੀ ਲਈ ਨਾਲ ਬ੍ਰਦਰ ਉਹ ਜਿਹੜਾ ਨਾਲ ਲੈ ਕੇ ਉਹਦਾ ਕੀ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂ ਜੀ ਤੇ ਜਿਆਦਾ ਲੱਗੀਆਂ ਉਹ ਲੱਗਦਾ ਸੀ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੁੜਾਉਂਦੇ ਸੀਗੇ ਉਹ ਸ਼ਾਇਦ ਓਵਰਕਨ ਓਵਰ ਕੰਟਰੋਲ ਹੋ ਗਿਆ ਤਾਂ ਪਰ ਸਾਵ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ ਤੇ ਬੈਠੇ ਉੱਥੇ ਅੱਗੇ ਵਿੱਚ ਵੱਜ ਗਿਆ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਕਿੰਨੇ ਟਰੈਕਟਰ ਕਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਉਧਰੋਂ ਡੇਕਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਸਸਕੇ ਜਾਣੇ ਹੁੰਨੇ ਹੈ ਅੱਛਾ ਜੀ ਸਾਲਿਆਂ ਦੇ ਲੱਗੀਆਂ ਹੀ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂ ਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਹੈ ਢੋਮੇਲੀ ਚੱਲਦਾ ਸੀ ਢੋਮੇਲੀ ਚੱਲਦਾ ਸੀ ਹਾਂ ਜੀ ਤੁਸੀਂ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ ਤੇ ਹਾਂ ਮੌਕੇ ਦੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਕ ਜਾਣਿਆਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਅਸਲ ਉੱਥੇ ਉੱਥੇ ਕਿੰਨੀ ਟਰੈਕਟਰਾਂ ਦੇ ਟੋੜਾ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਝ ਸੋਰੇ ਮੈਂ ਤੇ ਜਾਣ ਤੋਂ ਤਾਂ ਇੱਕ ਦੋ ਗੇ ਹੋਈਆਂ ਸੀ ਮੈਂ 60 ਕਿ ਤਿੰਨ ਗਿਆ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲਲੀਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ ਚ ਲਏ ਆ ਹੋਰ ਬੰਦੇ ਆ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਉਹ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਜਿਹੜੇ ਏਵੀਨੀ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਰੂਟਸ ਹੈਗੇ ਆ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਾ ਵਰਜਨ ਲਈ ਅਸੀਂ ਵਕ ਵਕ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਹਾਂ ਤੇ ਇਸ ਤੋਂ ਇਲਾਵਾ ਵੀ ਕੋਈ ਸੇ ਵੀ ਤਰ੍ਹਾਂ ਦਾ ਈਵੈਂਟ ਚਾਹੀਏ ਉਹ ਮੇਲਾ ਹੈ ਚਾਹੀਏ ਉੱਥੇ ਝੂਲੇ ਲੱਗਣੇ ਆ ਕੁਝ ਲੱਗਣਾ ਜੀ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਣਾ ਹੈ ਪਹਿਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਨਾ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾ ਤੇ ਹੁਣ ਕੋ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲੱਖਾਂ ਪਿੱਛੇ ਦਿੱਤਾ ਜਾਊਗਾ